ਦੋਸਤੋ, ਕੁਝ ਦਿਨ ਪਹਿਲਾਂ ਇੱਕ ਸਤਨਾਮ ਕੌਰ ਮਾਤਾ ਜੀ ਦਾ ਇੰਟਰਵਿਊ ਕੀਤਾ ਸੀਗਾ, ਜਿਸ ਦੇ ਵਿੱਚ ਉਹ ਮਾਤਾ ਜੀ ਦੱਸਦੇ ਨੇ ਕਿ 11 ਸਾਲ ਪਹਿਲੇ ਉਸਦੇ ਬੱਚਿਆਂ ਨੇ, ਉਸਦੀਆਂ ਨੂੰਹਾਂ ਧੀਆਂ ਨੇ ਨਹੀਂ ਪੁੱਛਿਆ ਤੇ ਘਰੋਂ ਕੱਢ ਦਿੱਤਾ ਸੀਗਾ, ਜਾਂ ਮਾਂ ਕਹਿ ਲਈਏ ਘਰ ਛੱਡ ਕੇ ਆ ਗਈ ਸੀ। ਆਖਿਰਕਾਰ ਜੋ ਮਾਂ ਨੇ ਉਸ ਨੇ ਗੱਲਾਂ ਕੀਤੀਆਂ, ਉਸ ਤੋਂ ਬਾਅਦ ਬਹੁਤ ਕੋਸ਼ਿਸ਼ ਕੀਤੀ ਉਸ ਦੇ ਪਰਿਵਾਰ ਨਾਲ ਸੰਪਰਕ ਕਰਨ ਦੀ, ਉਸ ਦੇ ਪੁੱਤਰਾਂ ਨਾਲ ਗੱਲਬਾਤ ਕਰਨ ਦੀ। ਸੋ ਅੱਜ ਜਿਹੜੀ ਇਹ ਗੱਲਬਾਤ ਹੋਈ ਹੈ ਕਿ ਕਿਸ ਤਰੀਕੇ ਮਾਤਾ ਨੂੰ ਘਰੋਂ ਕੱਢਿਆ, ਕਿਉਂਕਿ ਮਾਤਾ ਜੀ ਦੱਸ ਰਹੇ ਆ ਕਿ ਇੱਕ ਕੋਠੀ ਵੱਡੇ ਪੁੱਤ ਨੇ ਸਾਂਭ ਲਈ, ਇੱਕ ਬਾਲਿਆਂ ਵਾਲੀ ਛੱਤ ਛੋਟੇ ਪੁੱਤ ਨੂੰ ਦੇ ਦਿੱਤੀ ਹੈ ਤੇ 10-12 ਕਿੱਲੇ ਦੇ ਕਰੀਬ ਜਿਹੜੀ ਜ਼ਮੀਨ ਸੀਗੀ ਉਹ ਵੀ ਬੱਚਿਆਂ ਕੋਲ ਮੈਂ ਛੱਡ ਕੇ ਇੱਥੇ ਆ ਚੁੱਕੀ ਹਾਂ ਤੇ ਪਿਛਲੇ 11 ਸਾਲਾਂ ਤੋਂ ਖੁਦ ਕਮਾ ਕੇ ਖਾ ਰਹੀ ਹਾਂ ਤੇ ਮੇਰੇ ਲਈ ਬਹੁਤ ਔਖਾ ਹੋ ਜਾਂਦਾ ਹੈ ਇਸ 65 ਸਾਲ ਦੀ ਉਮਰ ਦੇ ਵਿੱਚ ਖੁਦ ਕਮਾ ਕੇ ਖਾਣਾ। ਸੋ ਉਸ ਦੇ ਪੁੱਤਰ ਪਰਮਜੀਤ ਨਾਲ ਗੱਲਬਾਤ ਹੋਈ ਹੈ, ਤੁਹਾਨੂੰ ਸੁਣਾਉਂਦੇ ਆ ਕਿ ਕੀ ਕਹਿਣਾ ਹੈ ਉਹਨਾਂ ਦਾ।
ਹੈਲੋ।
ਹੈਲੋ।
ਸਤਨਾਮ ਕੌਰ ਮਾਤਾ ਜੀ ਦੇ ਪਰਿਵਾਰ ਚੋਂ ਗੱਲ ਹੋ ਰਹੀ ਹੈ ਜੀ?
ਹਾਂਜੀ ਹਾਂਜੀ।
ਕੌਣ ਗੱਲ ਕਰ ਰਹੇ ਜੀ ਤੁਸੀਂ ਉਹਨਾਂ ਦੇ?
ਮੈਂ ਉਹਨਾਂ ਦੇ ਵੱਡੇ ਬੇਟਾ ਜੀ।
ਵੀਰ ਜੀ ਸਤਿ ਸ਼੍ਰੀ ਅਕਾਲ ਜੀ, ਪੱਤਰਕਾਰ ਗੱਲ ਕਰ ਰਿਹਾ ਜੀ ਦਮਨ ਢਿੰਗਰਾ।
ਹਾਂਜੀ ਹਾਂਜੀ, ਸਤਿ ਸ੍ਰੀ ਅਕਾਲ
ਵੀਰ ਜੀ, ਤੁਸੀਂ ਇੰਟਰਵਿਊ ਦੇਖੀ ਹੋਣੀ ਹੈ ਮਾਤਾ ਜੀ ਦੀ ਜਿਹੜੀ ਕੀਤੀ ਹੈ।
ਹਾਂਜੀ ਹਾਂਜੀ ਹਾਂਜੀ।
ਤੇ ਮੈਂ ਪੁੱਛਣਾ ਸੀਗਾ ਵੀਰ ਜੀ, ਤੁਹਾਡਾ ਬਿਆਨ ਜਾਣਨ ਲਈ ਵੀ ਅਸਲ 'ਚ ਗੱਲ ਕੀ ਹੈ, ਕਿ ਤੁਸੀਂ ਕੱਢਿਆ ਹੈ ਜਾਂ ਮਾਤਾ ਜੀ ਕੀ ਆਖ ਰਹੇ ਨੇ ਜੋ ਤੁਸੀਂ ਇੰਟਰਵਿਊ 'ਚ ਸੁਣਿਆ ਜੀ?
ਹਾਂਜੀ।
ਕੀ ਕਹਿਣਾ ਚਾਹੁੰਦੇ ਹੋ ਵੀ ਅਸਲ ਦੇ ਵਿੱਚ ਤੁਸੀਂ ਘਰੋਂ ਕੱਢਿਆ ਜੀ ਜਾਂ ਕਿਸ ਤਰੀਕੇ ਗੱਲ ਹੋਈ ਹੈ ਜੀ?
ਅਸਲ ਵਿੱਚ ਤੁਹਾਨੂੰ ਮੈਂ ਨਾ ਭਾਜੀ ਗੱਲ ਇਹ ਦੱਸਣੀ ਚਾਹੁੰਦਾ ਵਾਂ, ਜਦੋਂ ਆਪਾਂ ਦੇ ਬੱਚੇ ਹਾਂ, ਹਾਂਜੀ।
ਜੀ ਜੀ।
ਹਾਂਜੀ, ਛੋਟੇ।
ਜੀ।
ਤੇ ਸਾਡੀ ਜਿਹੜੀ ਸਭ ਤੋਂ ਛੋਟੀ ਭੈਣ ਹੈ ਰਾਜਵਿੰਦਰ ਕੌਰ ਜੀ।
ਜੀ।
ਉਹ ਤਕਰੀਬ ਕੋਈ ਸਵਾ ਕੁ ਮਹੀਨੇ ਦੀ ਲਾ ਲਓ ਜਾਂ 20-25 ਦਿਨਾਂ ਦੇ ਏੜ ਗੇੜ ਲਾ ਲਓ, ਤੇ ਇਹ ਛੱਡ ਕੇ ਚਲੀ ਗਈ ਸੀ।
ਠੀਕ ਹੈ।
ਹਾਂਜੀ, ਚਲੋ ਆਪਾਂ ਜਿੱਦਾਂ ਵੀ ਉਹ ਟਾਈਮ ਦਾ ਕੋਈ ਸਾਨੂੰ ਯਾਦ ਨਹੀਂ, ਰੁਲਦੀ ਪਲੀ, ਚਲੋ ਮਾੜਾ ਮਾੜਾ ਯਾਦ ਆਪਾਂ ਜਿੱਦਾਂ ਜੋ ਜੋ ਕਿਸਮਤ 'ਚ ਵਿਚਾਰੀ ਨੂੰ ਮਿਲਦਾ ਰਿਹਾ ਤੇ ਖਾ ਪੀ ਕੇ ਚਲੋ ਪਲ ਗਏ। ਹਾਂਜੀ।
ਠੀਕ ਹੈ ਜੀ।
ਤੇ ਉਸ ਤੋਂ ਬਾਅਦ ਵੀ ਇਹ ਕਦੀ ਆ ਜਾਂਦੀ ਸਨ, ਕਦੀ ਚਲੇ ਜਾਂਦੇ ਸਨ, ਮਤਲਬ ਵੀ ਹਾਂਜੀ।
ਹਾਂਜੀ ਹਾਂਜੀ।
ਅੱਛਾ, ਇਹ ਸਾਡੇ ਫਾਦਰ ਦੇ ਮਤਲਬ ਵੀ ਐਕਸਪਾਇਰ ਹੋਣ ਤੋਂ ਪਹਿਲਾਂ ਚਲੇ ਗਏ ਨੇ।
ਫਾਦਰ ਦੇ ਐਕਸਪਾਇਰ ਹੋਣ ਤੋਂ ਹਾਂਜੀ ਹਾਂਜੀ।
ਪਹਿਲਾਂ ਚਲੇ ਗਏ।
ਚਲੇ ਗਏ ਜਾਂ ਕੱਢਤਾ ਸੀਗਾ?
ਹਾਂਜੀ।
ਚਲੇ ਗਏ ਸੀਗੇ ਜਾਂ ਕੱਢਤਾ ਸੀਗਾ? ਕਿਉਂਕਿ ਮਾਤਾ ਜੀ ਆਖ ਰਹੇ ਕੱਢਤਾ।
ਕੱਢਿਆ ਨਹੀਂ, ਆਪੇ ਹੀ ਗਏ ਨੇ ਇੱਥੋਂ।
ਠੀਕ ਹੈ।
ਇੱਕ ਵਾਰੀ ਵੀ ਨਹੀਂ ਕੱਢਿਆ ਆਪਾਂ ਘਰੋਂ ਡੈਡੀ ਜੀ ਨੇ। ਆਪਾਂ ਇਹ ਚੀਜ਼ ਆਪਣੀ ਮਰਜ਼ੀ ਨਾਲ ਜਾਂਦੇ ਰਹੇ ਨੇ ਤੇ ਆਪਣੀ ਮਰਜ਼ੀ ਨਾਲ ਹੀ ਆ ਜਾਂਦੇ ਰਹੇ ਨੇ।
ਠੀਕ ਹੈ।
ਠੀਕ ਨਾ ਗੱਲ?
ਠੀਕ ਹੈ।
ਅੱਛਾ, ਇਹ ਨਾ ਮੇਰੇ ਹਿਸਾਬ ਨਾਲ 14 ਚ ਚਲੇ ਗਏ ਨੇ।
ਜੀ।
14 ਤੋਂ ਬਾਅਦ ਇਹ ਵਾਪਸ ਸਾਡੇ ਕੋਲ ਨਹੀਂ ਆਏ।
ਹਾਂਜੀ, 11 ਸਾਲ ਦੇ ਕਰੀਬ ਹੋ ਗਿਆ ਦੱਸ ਰਹੇ ਆ ਜੀ।
ਹਾਂਜੀ, ਜਿਹੜੇ ਸਾਡੇ ਤੋਂ ਮੇਰੇ ਤੋਂ ਛੋਟੇ ਭੈਣ ਭਰਾ ਸਨ ਉਹਨਾਂ ਦੀ ਮਤਲਬ ਮੈਰਿਜ ਵੀ ਬਾਅਦ ਚ ਹੀ ਹੋਈ ਆ।
ਜੀ, ਹਾਂ।
ਤੇ ਸਾਡੀ ਦਾਦੀ ਜੀ ਵੀ ਬਾਅਦ ਚ ਐਕਸਪਾਇਰ ਹੋਏ ਨੇ, ਪਰ ਇਹ ਕਿਸੇ ਦੁੱਖ ਦੇ ਸੁੱਖ ਦੇ ਵੇਲੇ ਸਾਡੇ ਕੋਲ ਨਹੀਂ ਪਹੁੰਚੀ।
ਠੀਕ ਹੈ।
ਠੀਕ ਹੈ ਨਾ ਗੱਲ?
ਤੇ ਡੈਡੀ ਦੇ ਜਦੋਂ ਐਕਸਪਾਇਰ ਹੋਏ ਨੇ ਉਦਣ ਵੀ ਨਹੀਂ ਆਏ, ਨਾ ਉਹਨਾਂ ਨੂੰ ਸਾਨੂੰ ਪਤਾ ਨਹੀਂ ਕਿੱਥੇ। ਫਿਰ ਇਸ ਤੋਂ ਬਾਅਦ ਆ ਜਦੋਂ 14 ਚ ਗਏ ਆ ਨਾ ਇਹ, ਮੇਰੀ ਵਾਈਫ ਇਹਨਾਂ ਨੂੰ ਲੈਣ ਗਈ ਇੱਕ ਵਾਰੀ।
ਹੂੰ। ਠੀਕ ਹੈ।
ਚਲੋ ਆਪਾਂ ਲਿਆਉਂਦੇ ਹਾਂ। ਹਾਂਜੀ।
ਹੂੰ।
ਅੱਛਾ, ਕੱਲੀ ਵਾਈਫ ਹੀ ਗਈ ਹੈ, ਮੈਂ ਨਹੀਂ ਹੁੰਦਾ ਵੀ ਮੈਂ ਗਿਆ ਜਾਵਾਂਗਾ, ਗੱਲ ਤਾਂ ਸੱਚੀ ਹੋਣੀ ਨਾ ਜੋ ਦਿੱਲੀ ਤਾਂ ਹੋਣੀ ਆ।
ਜੀ ਬਿਲਕੁਲ।
ਤੇ ਇਹ ਗਏ ਨੇ, ਮਾਮੀ ਜੀ ਨੇ ਆਖਿਆ ਵੀ ਸਾਨੂੰ ਨਹੀਂ ਪਤਾ ਕਿੱਥੇ ਰਹਿੰਦੀ, ਕਿੱਥੇ ਤੁਰ ਗਈ, ਅਸੀਂ ਇਹਨੂੰ ਜਾਣਦੇ ਹੀ ਨਹੀਂ, ਸਾਡੇ ਕੋਲ ਹੀ ਪਤਾ ਨਹੀਂ ਮਰ ਗਈ ਖੱਪ ਗਈ।
ਹੂੰ। ਠੀਕ ਹੈ।
ਹਾਂਜੀ।
ਠੀਕ ਹੈ।
ਫਿਰ ਆਪਣੇ ਘਰ ਆਣ ਕੇ ਬਹਿ ਗਏ ਸੀ। ਉਸ ਤੋਂ ਬਾਅਦ ਨਾ ਇਹਨਾਂ ਨਾਲ ਗਏ ਨਾ ਹੀ ਆਏ।
ਨਹੀਂ, ਜਦੋਂ 11 ਸਾਲ ਪਹਿਲੇ ਘਰੋਂ ਚਲੇ ਗਏ ਸੀਗੇ, ਜਿਵੇਂ ਆਣਾ ਜਾਣਾ ਲੱਗਾ ਰਹਿੰਦਾ ਸੀਗਾ, ਚੱਲ ਜਾਣਾ ਆ ਜਾਣਾ, ਜਿਵੇਂ ਤੁਸੀਂ ਦੱਸ ਰਹੇ ਹੋ, ਤਾਂ ਜਦੋਂ ਵਾਪਸ ਮੁੜੇ ਹੀ ਨਹੀਂ ਤਾਂ ਤੁਸੀਂ ਗੁੰਮਸ਼ੁਦਾ ਦੀ ਇਸ ਤਰ੍ਹਾਂ ਕੰਪਲੇਂਟ ਵਗੈਰਾ ਨਹੀਂ ਲਿਖਾਈ ਥਾਣੇ ਜੀ?
ਆਹ ਗੱਲ। ਹਾਂਜੀ। ਨਾ ਨਾ, ਕੋਈ ਕੰਪਲੇਂਟ ਨਹੀਂ ਡੈਡੀ ਹੋਰਾਂ ਨੂੰ। ਡੈਡੀ ਹੋਰਾਂ ਨੂੰ ਪਤਾ ਹੈ, ਹੁਣ ਤੁਹਾਨੂੰ ਪਤਾ ਅਸੀਂ ਤੇ ਇਸ ਚੀਜ਼ ਨੂੰ ਸਮਝ ਹੀ ਨਹੀਂ ਸੀ।
ਹੁਣ ਤੁਹਾਡੀ ਕਿੰਨੀ ਕੁ ਉਮਰ ਹੈ ਜੀ?
ਉਮਰ 40 ਕੁ ਸਾਲ ਦੇ ਤਕਰੀਬ ਹੈ।
ਭਾਜੀ 40 ਸਾਲ ਦੀ ਤੁਹਾਡੀ ਉਮਰ ਹੈ, 11 ਸਾਲ ਪਹਿਲੇ ਮਾਤਾ ਜੀ ਘਰੋਂ ਨਿਕਲੇ ਸੀਗੇ, 29 ਸਾਲ ਦੇ ਤੁਸੀਂ ਸੀਗੇ ਤੇ ਤੁਸੀਂ ਕਹਿ ਰਹੇ ਹੋ ਕਿ ਸਾਨੂੰ ਇੰਨੀ ਸਮਝ ਨਹੀਂ ਸੀਗੀ।
ਨਹੀਂ ਨਹੀਂ, ਉਦੋਂ ਸਮਝ ਹੈਗੀ, ਉਦੋਂ ਤਾਂ ਤੁਹਾਨੂੰ ਮੈਂ ਸਾਰੀ ਕਹਿਣ ਦਾ ਵੀ ਸਮਝ ਹੈ।
ਜੀ ਜੀ, ਉਹੀ ਉਦੋਂ ਦੀ ਗੱਲ ਕਰ ਰਹੇ ਹਾਂ ਸਰ ਕਿ ਉਦੋਂ ਕੰਪਲੇਂਟ ਨਹੀਂ ਲਿਖਾਈ ਗੁੰਮਸ਼ੁਦਾ ਦੀ ਜਦੋਂ 11 ਸਾਲ ਪਹਿਲੇ ਮਾਤਾ ਜੀ ਵਾਪਸ ਨਹੀਂ ਆਏ?
ਕੋਈ ਕੰਪਲੇਂਟ ਉਦੋਂ ਨਹੀਂ, ਬਾਅਦ 'ਚ ਕੋਈ ਕੰਪਲੇਂਟ, ਡੈਡੀ ਹੈਗੇ ਸਨ ਉਦੋਂ, ਕੋਈ ਕੰਪਲੇਂਟ ਨਹੀਂ ਹੋਈ।
ਅੱਛਾ ਅੱਛਾ।
ਹਾਂਜੀ।
ਤੇ ਹੁਣ ਮਾਤਾ ਜੀ ਨੂੰ ਤੁਸੀਂ ਵਾਪਸ ਘਰ ਲੈ ਕੇ ਜਾਣ ਲਈ ਤਿਆਰ ਹੋ ਜਾਂ ਕਿੱਦਾਂ ਜੀ?
ਪਰ ਹੁਣ ਸਾਨੂੰ ਇਸ ਗੱਲ ਦਾ ਸਰ ਕੀ ਪਤਾ ਨੇ ਸਾਡੇ ਡੈਡੀ ਨਾਲ ਜਾਂ ਤਲਾਕ ਕੀਤਾ ਜਾਂ ਡਿਵੋਰਸ ਕੀਤਾ ਜਾਂ ਕੀ ਕੀਤਾ, ਇਸ ਚੀਜ਼ ਨੂੰ ਸਾਨੂੰ ਪਤਾ ਹੀ ਨਹੀਂ ਇਸ ਗੱਲ ਦੇ ਬਾਰੇ। ਫਿਰ ਇੱਕ ਗੱਲ ਹੋਰ ਹੈ ਨਾ, ਤੁਸੀਂ ਕਹਿੰਦੇ ਆਪਾਂ ਮਾਂ ਤੇ ਤਾਂ ਮੰਨੀ ਆ ਨਾ, ਜੇ ਮੰਨ ਲਓ ਜਿੱਦਣ ਸਾਡਾ ਡੈਡੀ ਐਕਸਪਾਇਰ ਹੋਇਆ, ਇੱਥੇ ਪਿਆ ਸੀ ਮੰਜੀ ਤੇ, ਹਨਾ, ਜੇ ਉਹ ਪਾਵੇ ਨਾ ਲਾ ਕੇ ਮੰਜੀ ਤੇ ਪਾਵੇ ਨਾ, ਰੋਂਦੀ ਵੈਣ ਪਾਉਂਦੀ, ਸਾਨੂੰ ਸਾਡੇ ਅੰਦਰ ਮਮਤਾ ਜਾਗਦੀ ਵੀ ਸਾਡੀ ਮਾਂ ਹੈ।
ਹਾਂ ਹਾਂ ਹਾਂ।
ਆਪਾਂ ਤੇ ਫੇਰ ਹੀ ਮਾਂ ਸਮਝਾਂਗੇ ਨਾ, ਤੁਸੀਂ ਦੱਸੋ। ਹਾਂਜੀ।
ਅੱਛਾ, ਉਹਨਾਂ ਵੱਲੋਂ ਇਹ ਵੀ ਗੱਲ ਆਖੀ ਜਾਂਦੀ ਹੈ ਕਿ ਇੱਕ ਪੁੱਤ ਨੇ ਕੋਠੀ ਸਾਂਭ ਲਈ ਹੈ ਤੇ ਇੱਕ ਨੇ ਬਾਲੇ ਵਾਲੀ ਛੱਤ ਸਾਂਭੀ ਹੈ।
ਉਹ ਤੇ ਚਲੋ ਭਰਾਵਾਂ ਦੇ ਵਿੱਚ ਵੰਡਾਂ ਵੀ ਹੁੰਦੀਆਂ ਰਹੀਆਂ ਨੇ ਆਪੋ ਦੇ ਵਿੱਚ, ਆਪਾਂ ਇੱਕ ਉਧਰ ਉਧਰ ਤੁਹਾਨੂੰ ਪਤਾ ਕਰਨੇ ਹੀ ਪੈਂਦੇ ਆ, ਇਸ ਚੀਜ਼ ਨਾਲ ਕੋਈ ਮਤਲਬ ਨਹੀਂ ਹੁੰਦਾ।
ਹੂੰ।
ਉਹ ਤੇ ਚਲੋ ਆਪਣੇ ਭਰਾਵਾਂ ਦੇ ਵਿੱਚ ਵੰਡ ਸਾਡੀ ਸਹਿਮਤੀ, ਭਾਵੇਂ ਕੋਈ ਘਰ ਰਹੇ ਭਾਵੇਂ ਕੋਈ ਬਾਹਰ ਰਹੇ। ਹਾਂਜੀ।
ਪਰ ਮਾਤਾ ਜੀ ਦਾ ਇੰਟਰਵਿਊ ਕੀਤਾ, ਸਤਨਾਮ ਕੌਰ ਜੀ ਹਲੇ ਵੀ ਇਹੀ ਆਖਦੇ ਨੇ ਕਿ ਮੈਂ ਅੱਜ ਵੀ ਆਪਣੇ ਪੁੱਤਾਂ ਦੇ ਸਿਰੋਂ ਕਮਾ ਰਹੀ ਹਾਂ। ਤੇ ਲੱਗਦਾ ਨਹੀਂ ਵੀ ਬੱਚਿਆਂ ਦਾ ਫਰਜ਼ ਬਣਦਾ ਕਿ ਜੇਕਰ ਹੁਣ ਮਾਂ ਦਾ ਪਤਾ ਲੱਗ ਗਿਆ ਕਿੱਥੇ ਆ ਤੇ ਵਾਪਸ ਘਰ ਲੈ ਆਈਏ ਜਾਂ ਕਿੱਦਾਂ ਜੀ?
ਹਾਂਜੀ। ਪਰ ਉਹਨਾਂ ਨੇ ਇਹ ਗੱਲ ਨਹੀਂ ਨਾ ਕਹੀ, ਉਹਨਾਂ ਕਿਹਾ ਮੈਂ ਬੱਚਿਆਂ ਦੇ ਸਿਰੋਂ, ਯੂਨੀਵਰਸਿਟੀ ਦੇ ਬੱਚੇ ਦੇ ਸਿਰ ਤੋਂ ਖਾ ਰਹੀ ਹਾਂ।
ਨਹੀਂ ਨਹੀਂ, ਉਹਨਾਂ ਨੇ ਆਪਣੇ ਬੱਚਿਆਂ ਦੇ ਸਿਰੋਂ ਕਿਹਾ ਜੀ।
ਠੀਕ ਨੇ ਗੱਲ, ਆਹ ਗੱਲ ਕਹੀ ਉਹਨਾਂ।
ਨਹੀਂ ਨਹੀਂ, ਉਹਨਾਂ ਨੇ ਆਪਣੇ ਬੱਚਿਆਂ ਦੇ ਸਿਰੋਂ ਕਿਹਾ, ਤੁਹਾਡੀ ਗੱਲ ਕਰ ਰਹੇ ਆ ਜੀ।
ਹਾਂਜੀ।
ਨਹੀਂ ਨਹੀਂ, ਆਪਣੇ ਬੱਚਿਆਂ ਦੇ ਯੂਨੀਵਰਸਿਟੀ ਗੱਲ ਅਸੀਂ ਵੀ ਸੁਣੀ ਆ।
ਪਰ ਯੂਨੀਵਰਸਿਟੀ ਦੇ ਬੱਚਿਆਂ ਦਾ ਕਿਹਾ, ਪਰ ਇਹ ਗੱਲ ਅਸੀਂ ਸੁਣੀ ਆਪਣੇ ਕੰਨੀ, ਵੀਡੀਓ ਵੇਖੀ, ਇਹੋ ਜਿਹੀ ਕੋਈ ਗੱਲ ਨਹੀਂ। ਹਾਂਜੀ।
ਤੇ ਹੁਣ ਮਤਲਬ ਵੀ ਹੁਣ ਤੁਸੀਂ ਕਿੱਦਾਂ ਵੀ ਮਾਤਾ ਜੀ ਨਾਲ ਮਿਲਣਾ ਚਾਹੁੰਦੇ ਹੋ ਜਾਂ ਘਰ ਵਾਪਸ ਲੈ ਕੇ ਆਉਣਾ ਚਾਹੁੰਦੇ ਹੋ ਜਾਂ ਕੋਈ ਵੀ ਜੋ ਵੀ ਤੁਹਾਡੀ ਬੈਠ ਕੇ ਗੱਲ ਹੁੰਦੀ ਹੈ ਕਰਨੀ ਚਾਹੁੰਦੇ ਹੋ ਜੀ?
ਕੱਲ ਆਪਾਂ ਗਏ ਹਾਂ, ਤੁਹਾਨੂੰ ਪਤਾ ਕਾਲ ਆਈ ਸੀ ਤੁਹਾਨੂੰ ਵੀ।
ਜੀ।
ਕਾਲ ਉੱਥੇ ਆਪਾਂ ਗਏ ਹਾਂ, ਥਾਣੇ ਵੀ ਗਏ ਹਾਂ।
ਜੀ ਜੀ। ਜੀ।
ਤੇ ਉੱਥੇ ਫਿਰ ਆਪਾਂ ਉਡੀਕਿਆ 6 ਵਜੇ ਤੱਕ, 7 ਵਜੇ ਤੱਕ ਨਹੀਂ, 6 ਵਜੇ ਤੱਕ ਉਡੀਕਿਆ, ਫਿਰ ਆਪਾਂ ਉੱਥੋਂ ਆ ਗਏ ਹਾਂ। ਸਾਡਾ ਕਾਫੀ ਪੈਂਡਾ, ਆਪਾਂ 10 ਵਜੇ ਘਰ ਪਹੁੰਚੇ ਆ ਰਾਤੀ।
ਜੀ ਜੀ ਬਿਲਕੁਲ।
ਤੇ ਆਪਾਂ ਬਹਿ ਕੇ ਉਹਨਾਂ ਦਾ ਵੀ ਗੱਲ ਪੱਖ ਲੈਣਾ ਸੀ, ਸਾਡਾ ਵੀ ਪੱਖ ਲੈਣਾ ਸੀ, ਠੀਕ ਨੀ ਗੱਲ?
ਜੀ ਬਿਲਕੁਲ, ਜੀ ਬਿਲਕੁਲ।
ਕਿਉਂਕਿ ਕੋਰਟ ਨੇ ਫੈਸਲਾ ਤੇ ਤਾਂ ਹੀ ਦੇਣਾ ਹੁੰਦਾ ਨਾ ਵੀ ਦੋਵਾਂ ਤਰ੍ਹਾਂ ਦਾ ਪੱਖ ਲੈ ਕੇ। ਆਹ ਚੀਜ਼ ਹੈ। ਤੇ ਉੱਥੇ ਹਾਂਜੀ,
ਅਸੀਂ ਤਾਂ ਚਾਹੁੰਦੇ ਹਾਂ ਜੀ, ਦੇਖੋ ਅਸੀਂ ਇਹ ਚਾਹੁੰਦੇ ਹਾਂ ਘਰ ਦਾ ਮਾਮਲਾ ਹੈ ਵੀ ਚਲੋ ਹੁਣ ਤੁਹਾਨੂੰ ਵੀ ਪਤਾ ਲੱਗ ਗਿਆ ਮਾਤਾ ਜੀ ਕਿੱਥੇ ਹੈ, ਤੇ ਜੇਕਰ ਤੁਹਾਡੀ ਆਪਸ 'ਚ ਨਿਬੜਦੀ ਆਪਸ 'ਚ, ਕਿ ਤੁਸੀਂ ਹੁਣ ਕੋਰਟ ਕਚਹਿਰੀਆਂ ਜਾਂ ਜਿੱਦਾਂ ਵੀ ਸਰਕਾਰ ਫੈਸਲਾ ਕਰੇਗੀ, ਪ੍ਰਸ਼ਾਸਨ ਫੈਸਲਾ ਕਰੇਗਾ, ਉੱਧਰ ਚੱਲਣਾ ਜੀ।
ਉਹ ਤੇ ਆਪਾਂ ਜਦੋਂ ਬੈਠਾਂਗੇ ਤੇ ਫਿਰ ਵੇਖ ਲਾਂਗੇ ਕੀ ਹਿਸਾਬ ਕਿਤਾਬ ਹੁੰਦਾ। ਹਾਂਜੀ।
ਮਤਲਬ ਤੁਸੀਂ ਬੈਠ ਕੇ ਗੱਲ ਕਰਨ ਲਈ ਤਿਆਰ ਹੋ?
ਜੀ ਬਿਲਕੁਲ ਤਿਆਰ ਹਾਂ ਜੀ।
ਠੀਕ ਹੈ ਜੀ।
ਹਾਂਜੀ, ਕੋਈ ਵੀ ਕੰਮ ਹੈ ਬੈਠ ਕੇ ਹੁੰਦਾ ਹੁੰਦਾ ਹੈ, ਆਪਾਂ ਵਧੀਆ ਚੀਜ਼ ਹੁੰਦੀ ਜਿਹੜੀ ਬੈਠ ਕੇ ਫੈਸਲਾ ਹੋਏ ਨਾ।
ਜੀ ਬਿਲਕੁਲ ਬਿਲਕੁਲ, ਵਧੀਆ ਗੱਲ ਹੈ ਜੀ, ਬੈਠ ਕੇ ਮੁਕਾ ਲੈਣੀ ਚਾਹੀਦੀ ਹੈ, ਵਧੀਆ ਗੱਲ ਹੁੰਦੀ ਹੈ।
ਆਪਾਂ ਸੁਣਾਂਗੇ, ਅਸੀਂ ਆਪਣਾ ਪੱਖ ਰੱਖਾਂਗੇ, ਆਪਣਾ ਪੱਖ ਰੱਖੇ, ਠੀਕ ਨੀ ਗੱਲ?
ਜੀ ਬਿਲਕੁਲ। ਸੋ ਹੁਣ ਮਾਤਾ ਜੀ ਨਾਲ ਕੋਈ ਗੱਲ-ਗੁੱਲ ਹੋਈ ਹੈ?
ਤੇ ਉਹਦੇ
ਆਖਰੀ ਵਾਰ ਕਦੋਂ ਗੱਲ ਹੋਈ ਸੀਗੀ?
ਕਾਫੀ ਟਾਈਮ ਹੋ ਗਿਆ, ਨਹੀਂ ਹੋਈ ਕੋਈ ਗੱਲ।
ਠੀਕ ਹੈ। ਤੇ ਹੁਣ ਫਿਰ ਮਿਲ ਬੈਠ ਕੇ ਗੱਲ ਕਰਕੇ ਵਾਪਸ ਘਰ ਲੈ ਕੇ ਜਾਣ ਦਾ ਫੈਸਲਾ ਜਾਂ ਕਿੱਦਾਂ ਜੀ?
ਹਾਂਜੀ। ਆਪਾਂ ਘਰ ਲਿਆਵਾਂਗੇ, ਪਰ ਲਿਆਵਾਂਗੇ ਕਿਸੇ ਤਰੀਕ ਸ਼ਰਤ ਉੱਤੇ, ਜਿੱਦਾਂ ਪਹਿਲਾਂ ਆ ਜਾਂਦੀ ਚਲੇ ਜਾਂਦੀ। ਇਹਦੇ ਵਿੱਚ ਤੁਸੀਂ ਵੀ ਸਿਆਣੇ ਹੋ, ਕਿਉਂਕਿ ਬੇਇੱਜ਼ਤੀ ਹੁੰਦੀ ਹੈ ਬੰਦੇ ਦੀ, ਇਨਸਾਨ ਦੇ ਅਸੀਂ ਵੀ ਇਨਸਾਨ ਆ, ਪਰਿਵਾਰ ਰਿਸ਼ਤੇਦਾਰਾਂ 'ਚ ਮਿਲਣਾ ਵਰਤਣਾ।
ਹੂੰ
ਹਾਂਜੀ।
ਹੂੰ। ਅੱਛਾ, ਜ਼ਮੀਨ ਕਿੰਨੀ ਕੁ ਹੈਗੀ ਹੈ ਜੀ? ਕਿਉਂਕਿ ਮਾਤਾ ਜੀ ਕਹਿੰਦੇ ਕਿ ਜ਼ਮੀਨ ਵਾਹਵਾ ਸੀਗੀ ਸਾਡੀ, ਮੈਂ ਛੱਡ ਛੁੱਡ ਕੇ ਆ ਗਈ ਹਾਂ।
ਜ਼ਮੀਨ ਤੇ ਜ਼ਮੀਨ ਤੇ ਖਰੀਦੀ ਵੀ ਹੈ ਡੈਡੀ ਨੇ, ਤੇ ਬਾਅਦ ਅਸੀਂ ਵੀ ਖਰੀਦੀ ਹੈ।
ਹੂੰ।
ਡੈਡੀ ਐਕਸਪਾਇਰ ਹੋਣ ਤੋਂ ਬਾਅਦ ਵੀ ਖਰੀਦੀ ਹੈ। ਉਹ ਤੇ ਤੁਹਾਨੂੰ ਪਤਾ ਜਿਹੜਾ ਬੰਦਾ ਮਿਹਨਤ ਕਰਦਾ ਉਹਨੇ ਤਾਂ ਸਭ ਕੁਝ ਜੋ ਕਰਨਾ ਹੀ ਕਰਨਾ ਹੀਲਾ ਸੀ।
ਨਹੀਂ ਨਹੀਂ, ਬਿਲਕੁਲ ਬਿਲਕੁਲ ਜੀ, ਖਰੀਦਣੀ ਚਾਹੀਦੀ ਹੈ, ਮਿਹਨਤ ਹੈ। ਪਰ ਵੈਸੇ ਜਿਵੇਂ ਮਾਤਾ ਜੀ ਕਹਿ ਰਹੇ ਨੇ ਜਦੋਂ ਤੋਂ ਉਹਨਾਂ ਨੇ 11 ਸਾਲ ਪਹਿਲੇ ਦਾ ਘਰ ਛੱਡਿਆ ਹੋਇਆ, ਤੇ ਉਦੋਂ ਕਿੰਨੀ ਕੁ ਜ਼ਮੀਨ ਸੀਗੀ?
ਹਾਂਜੀ।
ਕਿਉਂਕਿ ਮਾਤਾ ਜੀ ਆਖਰੇ ਕਾਫੀ ਜ਼ਮੀਨ ਸੀ, ਮੈਂ ਛੱਡ ਛੁੱਡ ਕੇ ਆ ਗਈ ਹਾਂ ਜੀ।
ਆਹੋ, ਉਦੋਂ ਡੈਡੀ ਕੀ ਹੁੰਦੀ, ਮਤਲਬ ਡੈਡੀ ਸਾਡੀ ਦੀ ਤਕਰੀਬ ਤੁਹਾਨੂੰ ਮੈਂ ਦੱਸਾਂ ਮਾਲਕੀ ਜਿਹੜੀ ਸੀ ਕੋਈ 2.5 ਕੁ ਕਨਾਲਾਂ, 2.5 ਕੁ ਕਿੱਲੇ ਸੀ।
2.5 ਕੁ ਕਿੱਲੇ ਸੀਗੀ।
ਹਾਂਜੀ।
ਠੀਕ ਹੈ।
2.5 ਕੁ ਕਿੱਲਿਆਂ ਵਿੱਚੋਂ ਜੀ ਮਿਹਨਤ ਕਰਕੇ ਆਪਣੀ ਜੋ ਵੀ ਖੇਤੀਬਾੜੀ ਕਰਕੇ ਖਰੀਦ ਕੇ ਕੋਈ 8-9 ਕਿੱਲੇ ਬਣਾ ਲਏ।
ਹੂੰ।
ਉਸ ਤੋਂ ਬਾਅਦ ਚਲੋ ਅਸੀਂ ਵੀ ਤੁਰੇ ਰਹੇ, ਅਸੀਂ ਵੀ ਮਤਲਬ 11, 12, 13 ਕਿੱਲਿਆਂ ਤੱਕ ਪਹੁੰਚ ਗਏ ਮਿਹਨਤ ਕਰ ਕਰਕੇ।
ਠੀਕ ਹੈ।
ਹਾਂਜੀ ਜੀ, ਹਾਂਜੀ।
ਠੀਕ ਹੈ ਜੀ, ਠੀਕ ਹੈ। ਸੋ ਹੁਣ ਅਸੀਂ ਤਾਂ ਇਹੀ ਚਾਹੁੰਦੇ ਹਾਂ ਜੀ ਮਾਤਾ ਜੀ ਆਪਣੇ ਘਰ ਆਪਣੇ ਬੱਚਿਆਂ ਨਾਲ ਆਪਣੇ ਪਰਿਵਾਰ 'ਚ ਸੁੱਖ ਸਾਂਦ ਰਹਿਣ।
ਹਾਂਜੀ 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 ਬਿਲਕੁਲ ਜੀ।
ਤੁਸੀਂ ਵੀ ਜੀ ਜੀ।
ਹੁੰਦਾ ਬੰਦਾ ਇਹ। ਹਾਂਜੀ।
ਸੋ ਠੀਕ ਹੈ ਜੀ, ਜਿਵੇਂ ਤੁਸੀਂ ਬੈਠ ਕੇ ਜੇਕਰ ਮੁਕਾਉਣਾ ਚਾਹੁੰਦੇ ਹੋ, ਜਿੱਦਾਂ ਵੀ ਤੁਸੀਂ ਆਪਣਾ ਰਜਾਮੰਦੀ ਕਰਨਾ ਚਾਹੁੰਦੇ ਹੋ ਜੀ, ਕਰੋ।
ਹਾਂਜੀ ਜੀ, ਪਰ ਇਹ ਚੀਜ਼ਾਂ ਨੂੰ ਮੈਂ ਚਾਹੁੰਦਾ ਵਾਂ ਮੈਂ ਰਜਾਮੰਦੀ ਹੋ ਜਾਏ, ਪਰ ਮੈਨੂੰ ਇੱਕ ਗੱਲ ਦਾ ਇਹ ਚੀਜ਼ ਦਾ ਜਵਾਬ ਚਾਹੀਦਾ ਜਿਹੜੇ ਸਾਡੇ ਡੈਡੀ ਜੀ ਹੋਏ ਹਨ, ਹਨਾ, ਕਿਉਂਕਿ ਉਹਨਾਂ ਨੂੰ ਜਿਹਦੇ ਮੰਨ ਲਓ ਇਹਨਾਂ ਨੂੰ ਆਪਣਾ ਪਤੀ ਵਾਲਾ ਪਤਨੀ ਵਾਲਾ ਹੱਕ ਦਿੰਦੀ ਤੇ ਫੇਰ ਹੀ ਆਪਾਂ ਇਹਨੂੰ ਮਾਂ ਮੰਨਦੇ ਨਾ।
ਜੀ
ਤੁਸੀਂ ਇਹ ਗੱਲ ਦਾ ਮੈਨੂੰ ਜਵਾਬ
ਜੀ ਬਿਲਕੁਲ, ਇਹ ਗੱਲਾਂ ਚਲੋ ਹੁਣ ਬੈਠ ਕੇ ਕਰਨ ਵਾਲੀਆਂ ਨੇ।
ਹਨਾ।
ਸੋ ਜਿਵੇਂ ਤੁਹਾਡੀ ਨਿਬੜਦੀ ਆ ਤੁਸੀਂ ਉਵੇਂ ਨਿਬੇੜ ਲਿਓ। ਠੀਕ ਹੈ ਵੀਰ ਜੀ, ਤੁਹਾਡਾ ਨਾਮ ਕੀ ਹੈ ਜੀ?
ਹਾਂਜੀ।
ਤੁਹਾਡਾ ਨਾਮ ਕੀ ਹੈ ਜੀ?
ਨਾ, ਪਰਮਜੀਤ ਸਿੰਘ ਜੀ।
ਪਰਮਜੀਤ ਸਿੰਘ ਜੀ, ਠੀਕ ਹੈ, ਧੰਨਵਾਦ ਪਰਮਜੀਤ।
ਤੇ ਚਲੋ ਠੀਕ ਹੈ ਜੀ, ਓਕੇ।
ਓਕੇ ਜੀ।